ਅਗਰ ਤੁਸੀਂ ਵੀ ਅੱਜ ਘਰਾਂ ਤੋਂ ਹਸਪਤਾਲ ਨਿਕਲੇ ਹੋ ਤਾਂ ਤੁਹਾਡੇ ਲਈ ਇਹ ਬਹੁਤ ਹੀ ਜ਼ਰੂਰੀ ਖਬਰ ਹੈ। ਪੰਜਾਬ ਦੇ ਹਸਪਤਾਲਾਂ ਦੇ ਡਾਕਟਰ ਹੜਤਾਲ ਤੇ ਨੇ ਤੇ ਮਰੀਜ਼ਾਂ ਨੂੰ ਆ ਸਕਦੀ ਹੈ ਅੱਜ ਭਾਰੀ ਦਿੱਕਤ। ਜੀ ਹਾਂ, ਕੋਲਕਾਤਾ ਦੇ ਵਿੱਚ ਜੋ ਘਟਨਾ ਹੋਈ ਹੈ, ਇੱਕ ਲੇਡੀ ਡਾਕਟਰ ਦੇ ਨਾਲ ਰੇਪ ਵੀ ਕੀਤਾ ਗਿਆ ਹੈ ਤੇ ਉਸ ਕੁੜੀ ਦਾ ਮਰਡਰ ਵੀ ਕੀਤਾ ਗਿਆ ਹੈ, ਜਿਸ ਕਰਕੇ ਡਾਕਟਰ ਵਰਗ ਜਿਹੜਾ ਹੈ ਸਰਕਾਰਾਂ ਤੋਂ ਕਾਫੀ ਜ਼ਿਆਦਾ ਨਾਰਾਜ਼ ਹੈ, ਜਿਸ ਕਰਕੇ ਦੇਸ਼ ਭਰ ਦੇ ਵਿੱਚ ਇਹ ਹੜਤਾਲਾਂ ਡਾਕਟਰਾਂ ਦੇ ਦੁਆਰਾ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਵੈਸਟ ਬੰਗਾਲ ਦੇ ਵਿੱਚ ਤੇ ਉਸ ਦੇ ਨਾਲ ਹੀ ਕਾਫੀ ਹੋਰ ਸੂਬਿਆਂ ਦੇ ਵਿੱਚ ਵੀ ਹੜਤਾਲ ਦੇਖਣ ਨੂੰ ਮਿਲੀ ਹੈ ਤੇ ਹੁਣ ਪੰਜਾਬ ਦੇ ਵਿੱਚ ਵੀ ਡਾਕਟਰਾਂ ਨੇ ਅੱਜ ਦੇ ਲਈ ਐਲਾਨ ਕੀਤਾ ਹੈ। ਕਿਹਾ ਜਾ ਰਿਹਾ ਕਿ ਹੁਣ ਦੋ ਤਿੰਨ ਦਿਨ ਡਾਕਟਰ ਮਰੀਜ਼ਾਂ ਨੂੰ ਨਹੀਂ ਦੇਖਣ ਵਾਲੇ। ਅਗਰ ਕੋਈ ਵੀ ਓਪੀਡੀ ਦੇ ਵਿੱਚ ਮਰੀਜ਼ ਆਉਂਦਾ ਹੈ ਤਾਂ ਉਹਨਾਂ ਨੂੰ ਨਹੀਂ ਦੇਖਿਆ ਜਾਏਗਾ, ਕੋਈ ਵੀ ਚੈੱਕਅਪ ਨਹੀਂ ਕੀਤਾ ਜਾਏਗਾ। ਇਹ ਡਾਕਟਰ ਜਿਹੜੇ ਨੇ, ਨਾਲ ਦੀ ਨਾਲ ਮੁਹੱਲਾ ਕਲੀਨਿਕ ਦੇ ਜਿਹੜੇ ਆ ਡਾਕਟਰ ਜਾਂ ਮੈਡੀਕਲ ਕਰਮਚਾਰੀ ਜਿਹੜੇ ਨੇ, ਉਹ ਪੂਰਾ ਸਾਥ ਦੇ ਰਹੇ ਨੇ ਇਸ ਹੜਤਾਲ ਦੇ ਵਿੱਚ। ਇਹ ਵੀ ਦੱਸ ਦਈਏ ਕਿ ਡਾਕਟਰ ਵਰਗ ਕਾਫੀ ਜ਼ਿਆਦਾ ਨਾਰਾਜ਼ ਇਸ ਕਰਕੇ ਹੈ ਕਿਉਂਕਿ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਜਿਹੜੀ ਸੁਰੱਖਿਆ ਨੂੰ ਲੈ ਕੇ ਇੱਕ ਮੁੱਦਾ ਅੱਜ ਪੂਰੇ ਦੇਸ਼ ਭਰ ਦੇ ਵਿੱਚ ਛਾਇਆ ਹੋਇਆ ਹੈ। ਕਿਵੇਂ ਉਸ ਲੇਡੀ ਡਾਕਟਰ ਦੇ ਨਾਲ ਚਾਲੀ ਮਿੰਟ ਤੱਕ ਰੇਪ ਕੀਤਾ ਗਿਆ, ਕਿਵੇਂ ਦਰਦਨਾਕ ਉਸ ਕੁੜੀ ਨੂੰ ਜਿਹੜੀ ਹੈ ਮੌਤ ਦਿੱਤੀ ਗਈ ਤੇ ਜਿਸ ਤੋਂ ਬਾਅਦ ਇੱਕ ਮਸਲਾ ਆਉਂਦਾ ਹੈ ਕਿ ਨਰਸਾਂ ਤੋਂ ਲੈ ਕੇ ਕੀ ਲੇਡੀਜ਼ ਜਿੰਨੀਆਂ ਵੀ ਹਸਪਤਾਲਾਂ ਦੇ ਵਿੱਚ ਕੰਮ ਕਰਦੀਆਂ ਨੇ, ਕੀ ਉਹ ਸੇਫ ਨੇ, ਕੀ ਹਸਪਤਾਲਾਂ ਦੇ ਸਟਾਫ ਦਾ ਸ਼ੋਸ਼ਣ ਨਹੀਂ ਹੁੰਦਾ? ਇਸ ਤਰ੍ਹਾਂ ਦੇ ਸਵਾਲ ਕਾਫੀ ਜ਼ਿਆਦਾ ਸਰਕਾਰ ਦੇ ਸਾਹਮਣੇ ਆ ਕੇ ਘਿਰ ਚੁੱਕੇ ਨੇ। ਡਾਕਟਰ ਵਰਗ ਜਿਹੜੇ ਨੇ ਉਹ ਕੈਂਡਲ ਮਾਰਚ ਵੀ ਕਰ ਰਹੇ ਨੇ, ਹੜਤਾਲਾਂ ਵੀ ਕਰ ਰਹੇ ਨੇ, ਵੱਡੇ ਵੱਡੇ ਬੋਰਡ ਲੈ ਕੇ ਇਨਸਾਫ ਦੀ ਮੰਗ ਕਰ ਰਹੇ ਨੇ, ਕਿਉਂਕਿ ਹਾਲੇ ਤੱਕ ਕੋਈ ਵੀ ਜਿਹੜਾ ਉਸ ਕੁੜੀ ਦੇ ਲਈ ਇਨਸਾਫ ਦਿਖਾਈ ਨਹੀਂ ਦੇ ਰਿਹਾ। ਹਾਲਾਂਕਿ ਇੱਕ ਆਰੋਪੀ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਿਆ, ਪਰ ਨਾਲ ਦੀ ਨਾਲ ਇਹ ਵੀ ਜਾਣਕਾਰੀ ਆਈ ਹੈ ਕਿ ਇੱਕ ਬੰਦੇ ਨੇ ਨਹੀਂ, ਉਹ ਗੈਂਗ ਰੇਪ ਸੀ ਤੇ ਇਸ ਦੀ ਹੱਲੇ ਵੀ ਤਫਤੀਸ਼ ਜਿਹੜੀ ਹੈ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ ਤੇ ਉਸ ਤੋਂ ਨਾਰਾਜ਼ ਹੋ ਕੇ ਡਾਕਟਰ ਜਿਹੜੇ ਨੇ ਉਹ ਮਰੀਜ਼ਾਂ ਨੂੰ ਚੈੱਕ ਨਹੀਂ ਕਰਨਗੇ, ਕਿਉਂਕਿ ਡਾਕਟਰ ਵੀ ਆਪਣਾ ਰੋਸ ਜਤਾ ਰਹੇ ਨੇ ਕਿ ਸਰਕਾਰ ਦੇ ਕੰਮ ਤੇ ਕੋਈ ਨਾ ਕੋਈ ਜੂੰ ਸਰਕੇ, ਸਰਕਾਰ ਜਿਹੜੀ ਹੈ ਡਾਕਟਰਾਂ ਦੀ ਮੰਗ ਦੇ ਵੱਲ ਕੋਈ ਧਿਆਨ ਦੇਵੇ। ਤੇ ਇਹ ਵੀ ਦੱਸ ਦਈਏ ਕਿ ਜਿਹੜੇ ਮਰੀਜ਼ ਸੀਰੀਅਸ ਨੇ, ਜਿਨ੍ਹਾਂ ਦੀ ਕੋਈ ਸਰਜਰੀ ਹੈ ਜਾਂ ਜਿਨ੍ਹਾਂ ਦਾ ਕੋਈ ਵੀ ਸਟੰਟ ਪੈਣ ਵਾਲਾ ਹੈ, ਅਜਿਹੇ ਦੇ ਵਿੱਚ ਸੀਰੀਅਸ ਮਰੀਜ਼ਾਂ ਦੇ ਲਈ ਹਾਲੇ ਵੀ ਡਾਕਟਰੀ ਸੁਵਿਧਾਵਾਂ ਜਿਹੜੀਆਂ ਚੱਲ ਰਹੀਆਂ ਨੇ, ਪਰ ਦੋ ਤਿੰਨ ਦਿਨ ਤੱਕ ਜਿਹੜੇ ਬਾਕੀ ਮਰੀਜ਼ ਨੇ ਓਪੀਡੀ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਜਿਹੜੀ ਭਾਰੀ ਦਿੱਕਤ ਹੋ ਸਕਦੀ ਹੈ। ਪੂਰੇ ਪੰਜਾਬ ਭਰ ਦੇ ਵਿੱਚ ਇਹ ਹੜਤਾਲ ਚੱਲੇਗੀ। ਸੋਮਵਾਰ ਤੱਕ ਜਿਹੜਾ ਕਿਤੇ ਨਾ ਕਿਤੇ ਸੇਵਾਵਾਂ ਨਿਯਮਤ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਫਿਲਹਾਲ ਸਰਕਾਰਾਂ ਇਸ ਮੁੱਦੇ ਦੇ ਬਾਰੇ ਕੀ ਸੋਚਦੀਆਂ ਨੇ, ਕਿਵੇਂ ਫੈਸਲੇ ਲੈਂਦੀਆਂ ਨੇ, ਦੇਖਣਾ ਹੋਏਗਾ। ਬਾਕੀ ਤੁਸੀਂ ਇਹ ਜਾਣਕਾਰੀ ਬਾਕੀ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਆਪਣੇ ਘਰਾਂ ਤੋਂ ਇਲਾਜ ਦੇ ਲਈ ਨਿਕਲ ਰਹੇ ਨੇ, ਪਰ ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਮਹਿਤਾਬ ਸਿੰਘ ਬਾਲਾ, ਮੈਂ ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਦਾ ਪ੍ਰੈਸ ਸੈਕਟਰੀ ਹਾਂ and Resident Doctor Association Government Medical College Patiala the we press secretary. ਲੋੜ ਤਾਂ ਬਹੁਤ ਪਹਿਲਾਂ ਤੋਂ ਹੀ ਸੀ, ਅਸੀਂ ਬਹੁਤ ਲੇਟ ਹੋ ਗਏ। ਹੁਣ ਜੋ ਰੀਸੈਂਟ ਘਟਨਾ ਹੋਈ ਆ ਵੈਸਟ ਬੰਗਾਲ ਕਲਕੱਤਾ 'ਚ ਰਾਧਾ ਕ੍ਰਿਸ਼ਨ ਰਾਧਾ ਗੋਬਿੰਦਕਰ ਮੈਡੀਕਲ ਕਾਲਜ, ਉੱਥੇ ਜੋ ਨੌਂ ਅਗਸਤ ਨੂੰ ਜੋ ਇੱਕ ਫੀਮੇਲ ਡਾਕਟਰ ਨਾਲ ਅ, ਕਥਿਤ ਤੌਰ ਤੇ ਰੇਪ ਤੇ ਮਰਡਰ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਕਿਵੇਂ ਅ, ਦੋਸ਼ੀਆਂ ਨੂੰ ਬਚਾਉਣ ਲਈ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ, ਸਬੂਤ ਮਿਟਾਏ ਜਾਂਦੇ ਆ, ਗੁੰਡੇ ਭੇਜੇ ਜਾਂਦੇ ਆ ਤੇ ਅਤਿਅੰਤ ਜਿਹੜਾ ਅਤਿਆਚਾਰ ਜਾਂ ਇਨਜਸਟਿਸ ਦੇਖਣ ਨੂੰ ਮਿਲਦਾ ਹੈ, ਉਸ ਦੇ ਬਾਰੇ ਸਾਡੀ ਉਹ ਡਿਮਾਂਡ ਆ ਕਿ ਉਹ ਜਿਹੜਾ ਜਸਟਿਸ ਆ ਉਹਨੂੰ ਟਾਈਮਲੀ ਫਾਸਟ ਟਰੈਕ ਕੋਰਟ ਦੇ ਥਰੂ, ਹਾਲਾਂਕਿ ਸੀਬੀਆਈ ਨੂੰ ਜਾਂਚ ਦੇ ਦਿੱਤੀ ਹੈ ਸਰਕਾਰ ਨੇ, ਫਾਸਟ ਟਰੈਕ ਕੋਰਟ ਦੇ ਥਰੂ ਉਹਦਾ ਜਸਟਿਸ ਹੋਵੇ, ਦੋਸ਼ੀਆਂ ਨੂੰ ਸਜ਼ਾ ਮਿਲੇ ਤੇ ਇੱਕ ਐਗਜ਼ਾਮਪਲ ਸੈੱਟ ਹੋਵੇ। ਆਮ ਤੌਰ ਤੇ ਕਿਹਾ ਜਾਂਦਾ ਸੀ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਜਾਂ ਕੁਛ ਇਸ ਤਰ੍ਹਾਂ ਰਾਤ ਨੂੰ ਘੁੰਮਦੀਆਂ, ਬਟ ਕੀ ਉਹ ਕੁੜੀ ਰਾਤ ਨੂੰ ਕਿਤੇ ਬਾਹਰ ਘੁੰਮ ਰਹੀ ਸੀ ਕਿ ਉਸਨੇ ਛੋਟੇ ਕੱਪੜੇ ਪਾਏ ਸੀ? ਨਹੀਂ, ਉਹ ਆਪਣੇ ਕਾਲਜ ਵਿੱਚ, ਆਪਣੇ ਡਿਪਾਰਟਮੈਂਟ ਵਿੱਚ ਇੱਕ ਕਮਰੇ 'ਚ ਸੀ। ਜੇ ਉੱਥੇ ਵੀ ਸਾਡੀਆਂ ਧੀਆਂ ਭੈਣਾਂ ਨਹੀਂ ਸੇਫ ਤਾਂ ਅਸੀਂ ਕਿੱਥੇ ਜਾਈਏ? Doctors the doctors are the cream of society. ਬਹੁਤ ਜ਼ਿਆਦਾ ਪੜ੍ਹਾਈ ਘੀਸੀਆਂ ਹੋ ਜਾਂਦੀਆਂ ਪਰਿਵਾਰ ਦੀਆਂ ਜਿਹਦੇ ਡਾਕਟਰ ਬਣਦਾ। ਉਸ ਤਰ੍ਹਾਂ ਡਾਕਟਰ ਬਣਾ ਕੇ ਕਿਵੇਂ ਨੀਟ ਪੀਜੀ, ਫਿਰ ਨੀਟ ਯੂਜੀ, ਪਹਿਲਾਂ ਨੀਟ ਪੀਜੀ, ਫਿਰ ਯੂਜੀ, ਫਿਰ ਪੀਜੀ ਕਰਕੇ ਕਿਵੇਂ ਉੱਥੇ ਕੋਈ ਪਹੁੰਚਦਾ ਹੈ, ਉਸ ਤੋਂ ਬਾਅਦ ਉਹਦੀ ਸਿਕਿਉਰਿਟੀ ਦਾ ਕੋਈ ਖਾਸ ਪ੍ਰਬੰਧ ਨਹੀਂ ਹੈ, ਵਰਕਿੰਗ ਕੰਡੀਸ਼ਨਸ ਬਹੁਤ ਹੀ ਮਿਜ਼ਰੇਬਲ ਨੇ, ਇੰਨਾ ਸਟ੍ਰੈਸ ਹੈ ਇਹਨਾਂ 'ਚ। ਉਸ ਤੋਂ ਬਾਅਦ ਸਿਕਿਉਰਿਟੀ ਵੀ ਅਠੱਤਰ ਪਰਸੈਂਟ ਡਾਕਟਰ ਜਿਹੜੇ ਆ ਉਹਨਾਂ ਨੇ ਇਹ ਮੰਨਿਆ ਕਿ ਸਾਨੂੰ ਸਟ੍ਰੈਸ ਫੈਕਟਰ ਹੈ ਕਿ ਸਾਡੀ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈ, ਇੱਕ ਸਰਵੇ ਹੋਇਆ। ਸੋ ਇਸ ਲਈ ਇਹ ਇਹ ਡਿਮਾਂਡ ਹੈ ਕਿ ਸਿਕਿਉਰਿਟੀ ਅਰੇਂਜਮੈਂਟਸ ਹੋਣ। ਇੱਕ ਪੂਰੇ ਇੰਡੀਆ ਦੀ ਹੜਤਾਲ ਇਕੱਲੀ ਨਹੀਂ ਅਸੀਂ ਪਟਿਆਲਾ 'ਚ ਕਰ ਰਹੇ ਹਾਂ, ਪੀਸੀਐਮ ਐਸੋਸੀਏਸ਼ਨ ਵੱਲੋਂ ਪੂਰੇ ਪੰਜਾਬ 'ਚ ਆ, ਹੋਰ ਸਾਰੀਆਂ ਸਟੇਟਸ, ਪੂਰੇ ਇੰਡੀਆ ਵਿੱਚ ਹੀ ਇਹ ਜੋ ਹੈ ਅ, ਚੱਲ ਰਹੀ ਹੈ। ਅਸੀਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਦੇ ਹਾਂ, ਹਾਲਾਂਕਿ ਪੀਐਮ ਸਾਹਿਬ ਨੇ ਕੱਲ ਬਿਆਨ ਦਿੱਤਾ ਹੈ ਕਿ ਸਾਡੀਆਂ ਧੀਆਂ ਭੈਣਾਂ ਦੀ ਸਿਕਿਉਰਿਟੀ ਤੇ ਸੋਚਣ ਦੀ ਲੋੜ ਹੈ, ਬਟ ਸਾਡੇ ਸਟੇਟ ਗਵਰਨਮੈਂਟ ਵੱਲੋਂ ਕੋਈ ਬਿਆਨ ਨਹੀਂ ਆਇਆ ਇਸ ਦੇ ਰਿਗਾਰਡਿੰਗ, ਜਿਹੜਾ ਬਹੁਤ ਹੀ ਮੰਦਭਾਗੀ ਗੱਲ ਆ।
ਇਸ ਪ੍ਰੋਟੈਸਟ ਨਾਲ ਕੀ ਲੱਗਦਾ, ਕੀ ਫਰਕ ਪਏਗਾ, ਕੀ ਦੂਰ ਰਹਿੰਦੇ ਕਿ ਸਰਕਾਰ ਦੀ?
ਸਰਕਾਰ 'ਚ ਕਾਫੀ ਸਾਰੇ ਐਮਐਲਏ ਇਹੋ ਜਿਹੇ ਨੇ, ਦਸ ਤੋਂ ਜ਼ਿਆਦਾ ਐਮਐਲਏ ਇਹੋ ਜਿਹੇ ਨੇ ਜਿਹੜੇ ਖੁਦ ਡਾਕਟਰ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਅੱਗੇ ਆਉਣ, ਉਹ ਦੇਖਣ ਕਿ ਕਿਵੇਂ ਅਹ, ਕਾਨੂੰਨ ਦੇ ਤਹਿਤ ਕੋਈ ਕਾਨੂੰਨ ਬਣਾ ਕੇ, ਜਿਵੇਂ ਇੱਕ ਸਾਡੀ ਡਿਮਾਂਡ ਹੈ ਸੈਂਟਰਲ ਪ੍ਰੋਟੈਕਸ਼ਨ ਐਕਟ, ਕਾਨੂੰਨ ਪਹਿਲਾਂ ਬਣੇ ਹੋਏ ਇੰਪਲੀਮੈਂਟ ਨਹੀਂ ਹੋਏ। ਪੰਜਾਬ ਦਾ ਆਪਣਾ ਕਾਨੂੰਨ ਹੈ, ਹੋਰ ਕਿਸੇ ਸਟੇਟ ਨੇ ਆਪਣਾ ਕਾਨੂੰਨ ਬਣਾਇਆ। ਇੱਕ ਸੈਂਟਰਲ ਗਵਰਨਮੈਂਟ ਦਾ ਐਕਟ, ਸੈਂਟਰਲ ਪ੍ਰੋਟੈਕਸ਼ਨ ਐਕਟ, ਜੋ ਉੱਨੀ ਸੌ ਵੀਹ ਤੋਂ ਲੈ ਕੇ ਸੌਰੀ, ਉੱਨੀ ਸੌ ਵੀਹ, ਦੋ ਹਜ਼ਾਰ ਵੀਹ ਤੋਂ ਲੈ ਕੇ ਉਹਦਾ ਡਰਾਫਟ ਹੈ, ਪਰ ਰਾਜ ਸਭਾ ਨੇ ਉਹਨੂੰ ਅੱਗੇ ਨਹੀਂ ਕੀਤਾ, ਉਹ ਹੋਂਦ 'ਚ ਨਹੀਂ ਆਇਆ। ਕਮੇਟੀ ਨੇ ਇਹ ਕਹਿਤਾ ਸੀ ਕਿ ਐਕਟ ਦੀ ਲੋੜ ਨਹੀਂ ਹੈ, ਬਟ ਜਿਉਂ-ਜਿਉਂ ਇੰਸੀਡੈਂਟਸ ਇੰਸੀਡੈਂਟਸ ਹੋਰ ਵਧਣਗੇ, ਕਿਉਂਕਿ ਲੋਕਾਂ ਦਾ ਜਿਹੜਾ ਆਕਰੋਸ਼ ਹੈ ਉਹ ਡਾਕਟਰਾਂ ਤਰਫ ਘੱਟ ਹੈ ਕਿ ਸਰਕਾਰੀ ਸਿਸਟਮ ਦੇ ਥਰੂ ਜ਼ਿਆਦਾ ਹੈ। ਹੁਣ ਅੱਗੇ ਤਾਂ ਜੂਨੀਅਰ ਡਾਕਟਰ ਮਿਲੇਗਾ ਉਹਨਾਂ ਨੂੰ, ਉਹਦੇ ਤੇ ਹੀ ਉਹਨਾਂ ਦਾ ਸਾਰਾ ਗੁੱਸਾ ਨਿਕਲੇਗਾ, ਕਿਉਂਕਿ ਜਿੰਨੇ ਵਾਅਦੇ ਕੀਤੇ ਜਾਂਦੇ ਆ ਉਹ ਵਾਅਦੇ ਉਹਨਾਂ ਨੂੰ ਨਹੀਂ ਪੂਰੇ ਨਹੀਂ ਹੁੰਦੇ। ਵਾਅਦਾ ਕੀਤਾ ਜਾਂਦਾ ਵੱਡੇ ਬੈਨਰ ਲਾ ਕੇ, ਸਾਰੀਆਂ ਦਵਾਈਆਂ ਮੁਫਤ, ਸਾਰੇ ਟੈਸਟ ਮੁਫਤ, ਤੇ ਤੁਸੀਂ ਆਪ ਜਾ ਕੇ ਦੇਖ ਲਓ। ਚਲੋ ਅੱਜ ਤਾਂ ਹੜਤਾਲ ਹੈ, ਤੁਸੀਂ ਕਿਸੇ ਦਿਨ ਆ ਕੇ ਸਰਪ੍ਰਾਈਜ਼ ਚੈੱਕ ਕਰ ਲੈਣਾ ਮੇਰੇ ਵੀਰ ਪ੍ਰੈਸ ਵਾਲੇ, ਤੇ ਦੇਖ ਲੈਣਾ ਕਿ ਕਿੰਨਾ ਕਿੱਥੇ ਫੈਸਿਲਿਟੀਜ਼ ਅਵੇਲੇਬਲ।